ਹਾਂਜੀ ਪੰਜਾਬੀਓ, ਤੁਹਾਨੂੰ ਦਿਲ ਦੀਆਂ ਗਹਿਰਾਈਆਂ ਤੋਂ ਸਤਿ ਸ੍ਰੀ ਅਕਾਲ। ਅੱਜ ਮੈਂ ਤੁਹਾਨੂੰ ਇੱਕ ਬਹੁਤ ਵੱਡੀ ਜਾਣਕਾਰੀ ਦੇਣ ਜਾ ਰਿਹਾ। ਆਹ ਜਿਹੜੀ ਰੋਡ ਆ, ਇਹ ਮਲੇਰਕੋਟਲੇ ਤੋਂ ਲੁਧਿਆਣਾ ਰੋਡ ਆ। ਇੱਧਰ ਨੂੰ ਹੈਗਾ ਮਲੇਰਕੋਟਲਾ ਤੇ ਇੱਧਰ ਨੂੰ ਹੈਗਾ ਲੁਧਿਆਣਾ, ਤੇ ਆਹ ਹੈਗੀ ਆ nursury, ਠੀਕ ਹੈ ਜੀ। nursury ਬੜੀ ਘੈਂਟ ਆ। ਇਹ nursury ਦੇ ਨਾਲ ਇੱਕ ਆ ਮਾਲਵਾ ਰਿਜੋਰਟ ਆ। ਆਹ ਤੁਸੀਂ ਧਿਆਨ ਰੱਖਣਾ, ਮਾਲਵਾ ਰਿਜੋਰਟ। ਮੈਂ ਥੋੜ੍ਹਾ ਜਿਹਾ ਹੋਰ ਨੇੜੇ ਜਾ ਕੇ ਦਿਖਾਉਣਾ ਤੁਹਾਨੂੰ, ਤਾਂ ਕਿ ਤੁਸੀਂ ਇਹ ਭੁੱਲੋ ਨਾ ਭਰਾਵੋ। ਮੈਂ ਥੋੜ੍ਹਾ ਜ਼ੂਮ ਕਰਕੇ ਦਿਖਾ ਦਿੰਦਾ। ਆਹ ਦੇਖੋ, ਆਹ ਮਾਲਵਾ ਰਿਜੋਰਟ ਆ, ਠੀਕ ਹੈ ਜੀ। ਹਾਂ, ਤੇ ਹੁਣ ਆ ਜਾਓ ਅੱਗੇ ਵੀਰੇ, nursury ਦੇ ਵਿੱਚ ਮੈਂ ਤੁਹਾਨੂੰ ਦਿਖਾਉਣਾ ਕੀ ਖੂਬੀਆਂ ਨੇ, ਮੈਂ ਤੁਹਾਨੂੰ ਕਿਉਂ ਇਹਦੀ ਵੀਡੀਓ ਬਣਾ ਰਿਹਾ, ਕੋਈ ਖਾਸ ਵਜ੍ਹਾ। ਆਹ ਵੀਰ ਦਾ ਨਾਮ ਆ ਅਹਿਮਦ nursury, ਠੀਕ ਆ। ਨੰਬਰ ਵੀ ਲਿਖਿਆ, ਤੁਸੀਂ ਪੜ੍ਹ ਲਓਗੇ, ਜ਼ੂਮ ਕਰ ਦਿੰਦਾ ਥੋੜ੍ਹਾ ਜਿਹਾ। ਆਹ ਲਓ, ਠੀਕ ਹੈ ਜੀ। ਇਹ ਵੀਰ ਤੋਂ ਮੇਰੇ ਬੂਟੇ ਲੈ ਕੇ ਜਾਣ ਦਾ ਕਾਰਨ ਸੁਣ ਲਓ ਤੁਸੀਂ। ਸਭ ਤੋਂ ਪਹਿਲਾਂ ਤਾਂ ਆਹ ਬੂਟੇ ਨਾਲ ਹੁੰਦੇ ਦੇਖੀ ਚੱਲਿਓ, ਵੀਰ ਕੋਲ ਹਰੇਕ ਤਰ੍ਹਾਂ ਦੀ ਵੈਰਾਈਟੀ ਆ। ਇਹ ਵੀਰ ਕੋਲ ਮੈਂ ਜਾਮਣ ਦਾ ਬੂਟਾ ਲੈ ਗਿਆ ਸੀ। ਜਿਹੜਾ ਜਾਮਣ ਦਾ ਬੂਟਾ ਉਹ ਘੱਟੋ ਘੱਟ ਚਾਰ, ਪੰਜ, ਛੇ, ਸੱਤ ਐਦਾਂ ਜਦੋਂ ਸਾਲ ਦਾ ਹੋ ਜਾਂਦਾ ਤੇ ਫਿਰ ਉਹ ਬੂਟੇ ਦੇਣੇ, ਫਿਰ ਉਹ ਫਲ ਦੇਣਾ ਸ਼ੁਰੂ ਕਰਦਾ। ਤੇ ਮੇਰੇ ਕੋਲ ਜਿਹੜਾ ਬੂਟਾ ਉਹ ਢਾਈ ਸਾਲਾਂ ਦਾ ਹੋ ਗਿਆ ਵੀਰੇ, ਢਾਈ ਸਾਲਾਂ ਦੇ ਬੂਟੇ ਨੇ ਫਲ ਦੇ ਦਿੱਤਾ। ਆਹ ਬਾਈ ਕੋਲ ਗਮਲੇ ਵੀ ਸਾਰੇ ਰੱਖੇ ਹੋਏ ਨੇ, ਤੁਸੀਂ ਇੱਥੋਂ ਵੀ ਲੱਗੇ ਨੂੰ। ਆਹ ਵੀ ਨਿਸ਼ਾਨੀ ਆ ਇੱਕ, ਆਹ ਕਮਰਾ ਮੂਹਰੇ ਬਣਿਆ, ਇਹ ਗਮਲੇ ਰੱਖੇ ਹੋਏ ਨੇ, ਠੀਕ ਆ। ਹਰ ਤਰ੍ਹਾਂ ਦਾ ਫਰੂਟ ਆ ਵੀਰ ਕੋਲ, ਟੌਪ ਦੀ ਵੈਰਾਈਟੀ ਆ। ਬਾਕੀ nursury ਵਾਲਿਆਂ ਦਾ ਚਲੋ ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ ਹੈਗੇ, ਹਨਾ। ਮੈਂ ਹੋਰਾਂ ਤੋਂ ਵੀ ਬੂਟੇ ਲੈ ਕੇ ਲਾਏ ਨੇ ਵੀਰੇ, ਕਾਮਯਾਬ ਨਹੀਂ ਹੋਏ ਹੈਗੇ, ਠੀਕ ਆ। ਤੇ ਬਾਈ ਇੱਥੋਂ ਜਿਹੜਾ ਮੈਂ ਬੂਟਾ ਲੈ ਕੇ ਗਿਆ ਸੀ, ਇੱਕੋ ਹੀ ਬੂਟਾ ਲੈ ਕੇ ਗਿਆ ਸੀ ਮੈਂ ਆਪਣੇ ਜਾਮਣ ਦਾ, ਢਾਈ ਸਾਲਾਂ 'ਚ ਵੀਰੇ ਉਹਨੇ ਫਲ ਦੇ ਦਿੱਤਾ, ਬਹੁਤ ਵਧੀਆ ਫਲ ਲੱਗਿਆ ਹੋਇਆ। ਇਸੇ ਕਰਕੇ ਹੁਣ ਮੈਂ ਦੁਬਾਰਾ ਬੂਟੇ ਲੈਣ ਆਇਆ। ਦਸ ਬਾਰਾਂ ਬੂਟੇ ਤਾਂ ਮੈਂ ਫਲਾਂ ਦੇ ਲੈ ਕੇ ਜਾਊਂਗਾ ਤੇ ਬਾਕੀ ਹੋਰ ਵੀ ਲੈ ਕੇ ਜਾਣੇ ਨੇ, ਇਹ ਜਿਹੜੀ ਕੋਨੋਕਾਰਪਸ ਹੁੰਦੀ ਉਹ ਵੀ ਲੈ ਕੇ ਜਾਣੇ ਨੇ। ਬਾਕੀ ਘਰ ਦੇ ਵਿੱਚ ਮੇਰੇ ਬੂਟੇ ਲੱਗੇ ਵੀ ਬਹੁਤ ਹੋਏ ਨੇ ਬਾਈ, ਨਾਸਪਾਤੀ, ਆਲੂ ਬੁਖਾਰਾ, ਆੜੂ, ਅੰਬ, ਜਾਮਣ, ਅਮਰੂਦ ਤੇ ਚੀਕੂ, ਉਹ ਸਾਰੇ ਬੂਟੇ ਮੇਰੇ ਕੋਲ ਪਹਿਲਾਂ ਹੀ ਹੈਗੇ। ਲੀਚੀ ਵੀ ਲੱਗੀ ਆ ਬਾਈ ਇਸ ਵਾਰ, ਠੀਕ ਆ। ਬਾਕੀ ਆਪਾਂ ਨੂੰ ਨੇਚਰ ਨਾਲ ਪਿਆਰ ਬਹੁਤ ਆ ਬਾਈ। ਮੇਰੇ ਘਰੇ ਪੰਛੀ ਵੀ ਬਹੁਤ ਆਉਣ ਲੱਗ ਗਏ, ਚਿੜੀਆਂ ਦੀ ਚੀਂ ਚੀਂ ਵੀ ਹਰ ਵਕਤ ਘਰੇ ਰਹਿੰਦੀ ਆ। ਸੋ ਮੇਰਾ ਵੀਰ ਜਿਹੜਾ ਕੋਈ ਇੱਥੇ, ਹੁਣ ਮੈਂ ਇੱਥੋਂ ਆਇਆ ਚਾਲੀ ਕਿਲੋਮੀਟਰ ਤੋਂ ਆਇਆ, ਨਰਸਰੀਆਂ ਤਾਂ ਉੱਧਰ ਮੇਰੇ ਵੱਲ ਵੀ ਹੈਗੀਆਂ ਨੇ, ਮਲੇਰਕੋਟਲੇ ਸਾਈਡ ਵੀ ਹੈਗੀਆਂ ਨੇ, ਪਰ ਨਹੀਂ, ਆਪਾਂ ਨਾ ਜਿੱਥੇ ਆਪਾਂ ਨੂੰ ਵਧੀਆ ਬੂਟਾ ਮਿਲਿਆ ਬਾਈ ਆਪਾਂ ਉੱਥੇ ਹੀ ਲੈ ਕੇ ਜਾਵਾਂਗੇ, ਆਪਾਂ ਦੂਜੀ ਜਗ੍ਹਾ ਤੋਂ ਫਿਰ ਕਿਉਂ ਲੈ ਕੇ ਜਾਵਾਂਗੇ, ਠੀਕ ਆ। ਜਿੱਥੇ ਵਧੀਆ ਚੀਜ਼ ਮਿਲੀ ਆਪਾਂ ਉੱਥੇ ਹੀ ਆਵਾਂਗੇ।
ਬੂਟਾ ਭਾਵੇਂ ਮਹਿੰਗਾ ਹੋਵੇ, ਆਪਾਂ ਨਾ ਵੀਹ ਪੰਜਾਹ ਸੌ ਰੁਪਏ ਦੇ ਪਿੱਛੇ ਕਈ ਵਾਰ ਉਹ ਕਰ ਜਾਂਦੇ। ਜਿਹੜੇ ਆਪਣੇ ਸਾਈਕਲਾਂ ਤੇ ਵੇਚਦੇ ਹੁੰਦੇ ਨੇ, ਉਹਨਾਂ ਕੋਲ ਯਾਰ ਚਲੋ ਠੀਕ ਹੈ, ਹਰੇਕ ਬੰਦਾ ਆਪਣੀ ਰੋਟੀ ਵਾਸਤੇ ਫਿਰਦਾ, ਪਰ ਮੈਂ ਉਹਨਾਂ ਤੋਂ ਵੀ ਇੱਕ ਵਾਰ ਬੂਟਾ ਲੈ ਕੇ ਲਾਇਆ ਸੀ ਵੀਰੇ, ਫਲ ਨਹੀਂ ਲੱਗਿਆ, ਠੀਕ ਆ। ਤੇ ਇਹ ਗੱਲ ਗਲਤ ਆ, ਕਿਉਂਕਿ ਉਹ ਸਸਤਾ ਬੂਟਾ ਲੈ ਕੇ ਆਉਂਦੇ ਨੇ ਦਸ ਵੀਹ ਰੁਪਏ ਦਾ, ਪੰਜਾਹ ਰੁਪਏ ਦਾ ਲਿਆਉਂਦੇ ਨੇ, ਤੁਹਾਨੂੰ ਦੋ ਢਾਈ ਸੌ ਦਾ ਦੇ ਜਾਂਦੇ ਨੇ। ਉਹਨਾਂ ਨੇ ਵੀ ਚਲੋ ਕਮਾਈ ਤਾਂ ਕਰਨੀ ਹੁੰਦੀ ਆ, ਫਿਰਦੇ ਨੇ ਤੁਰਦੇ ਨੇ, ਹਨਾ, ਪਰ ਉਹ ਗੱਲ ਨਹੀਂ ਬਣਦੀ ਵੀਰੇ। ਉਹ ਜੇ ਤੁਸੀਂ ਨੇ ਫਲ ਵਾਲਾ ਬੂਟਾ ਲਾਉਣਾ ਤਾਂ ਸਿੱਧਾ nursury 'ਚ ਪਹੁੰਚੋ। ਜਿਹੜੇ ਸਾਈਕਲਾਂ ਤੋਂ ਬੂਟੇ ਲੈ ਲੈਂਦੇ ਹੋ, ਬਸ ਉਹ ਫਿਰ ਉੱਥੇ ਜਾ ਕੇ ਆਪਣੀ ਸਾਰੀ ਗੜਬੜ ਹੋ ਜਾਂਦੀ ਆ। ਉਹਨਾਂ ਨੇ ਵਿੱਚੋਂ ਮੋਟੀ ਕਮਾਈ ਕਰਨੀ ਹੁੰਦੀ ਆ ਤੇ ਆਪਣੇ ਪੱਲੇ ਕੁਛ ਨਹੀਂ ਪੈਂਦਾ। ਆਪਾਂ ਫਿਰ ਦੇਖਦੇ ਹਾਂ ਵੀ ਸਾਡਾ ਫਲ ਤਾਂ ਲੱਗਿਆ ਨਹੀਂ ਯਾਰ, ਬੂਟਾ ਸੁੱਕ ਗਿਆ ਜੀ, ਆਹ ਹੋ ਗਿਆ, ਉਹ ਹੋ ਗਿਆ, ਵੀਹ ਤਰ੍ਹਾਂ ਦੀਆਂ ਪਰੇਸ਼ਾਨੀ। ਇੱਕ ਮੈਂ ਬੂਟਾ ਇੱਥੋਂ ਨਿੰਬੂ ਦਾ ਲੈ ਕੇ ਗਿਆ ਸੀ, ਉਹ ਹੋਊਗਾ ਸਾਲ ਕੁ ਦਾ ਵੀਰੇ, ਉਹਨੂੰ ਫਲ ਨਾਲ ਭਰਿਆ ਪਿਆ ਉਹ ਨਿੰਬੂ ਦਾ ਬੂਟਾ। ਪਹਿਲੇ ਸਾਲ ਹੀ ਉਹਨੂੰ ਫਲ ਲੱਗਿਆ ਹੈ ਨਿੰਬੂ ਦੇ ਬੂਟੇ ਨੂੰ। ਤੇ ਫਿਰ ਬਾਈ ਆਪਾਂ ਇੱਥੇ ਕਿਉਂ ਨਾ ਆਈਏ, ਤੁਸੀਂ ਦੱਸੋ ਮੈਨੂੰ। ਦੋ ਬੂਟੇ ਇੱਥੋਂ ਗਏ ਹੋਏ ਨੇ ਤੇ ਪੂਰੇ ਬਾਈ ਵਧੀਆ ਸਿਰੇ ਦੇ ਬੂਟੇ ਨੇ। ਹੁਣ ਅੱਜ ਇੱਥੋਂ ਲੈ ਕੇ ਜਾਵਾਂਗੇ, ਦਸ ਬਾਰਾਂ ਬੂਟੇ ਫਲਾਂ ਦੇ ਲੈ ਕੇ ਜਾਊਂਗਾ, ਜੋੜਾ ਜੋੜਾ ਲੈ ਕੇ ਜਾਊਂਗਾ। ਜਿਵੇਂ ਕਿ ਨੇ ਆਪਣਾ ਆੜੂ ਦੇ ਹੋ ਗਏ, ਦੋ ਵੈਰਾਈਟੀਆਂ ਆਉਂਦੀਆਂ ਨੇ, ਦੋਨੇ ਲੈ ਕੇ ਜਾਵਾਂਗੇ ਆੜੂ ਦੀਆਂ। ਤੇ ਅੰਬ ਦਾ ਬੂਟਾ ਲੈ ਕੇ ਜਾਵਾਂਗੇ, ਚੀਕੂ ਦਾ ਵੀ ਇੱਕ ਬੂਟਾ ਹੋਰ ਲੈ ਕੇ ਜਾਊਂਗਾ, ਦੋ ਤਰ੍ਹਾਂ ਦਾ ਚੀਕੂ, ਵੈਸੇ ਚਾਰ ਤਰ੍ਹਾਂ ਦਾ ਆਉਂਦਾ, ਆਪਾਂ ਦੋ ਤਰ੍ਹਾਂ ਦਾ ਲਾਵਾਂਗੇ। ਅੰਬ ਦਾ ਬੂਟਾ ਲੈ ਕੇ ਜਾਵਾਂਗੇ ਇੱਕ ਹੋਰ, ਠੀਕ ਆ। ਤੇ ਬੱਬੂ ਗੋਸ਼ਾ ਲੈ ਕੇ ਜਾਵਾਂਗੇ। ਤੇ ਬਾਈ ਇਹਦੇ ਕੋਲ, ਬਾਈ ਕੋਲ ਬਹੁਤ ਵਧੀਆ ਖੜਾ ਇੱਥੇ ਸਾਰਾ ਕੁਝ। ਇੱਥੇ ਮਾਰਿਓ ਗੇੜਾ, ਤੁਹਾਨੂੰ ਇੱਕ ਨੰਬਰ ਵੈਰਾਈਟੀ ਮਿਲੂਗੀ। ਇੱਥੇ ਧੋਖੇ ਵਾਲਾ ਕੰਮ ਨਹੀਂ ਹੈਗਾ ਬਾਈ ਕੋਲ। ਬਾਈ ਬਹੁਤ ਵਧੀਆ ਕੰਮ ਕਰਦਾ ਬਾਈ, ਹਰ ਤਰ੍ਹਾਂ ਦਾ ਇਹਦੇ ਕੋਲ ਹੈਗਾ, ਹਰ ਤਰ੍ਹਾਂ ਦਾ ਫਰੂਟ ਬਾਈ ਕੋਲ ਪਿਆ। ਇਹੋ ਜਿਹੀ ਗੱਲ ਨਹੀਂ ਹੈਗੀ ਵੀ ਤੁਹਾਨੂੰ ਇੱਥੋਂ ਮੁੜਨਾ ਪੈ ਜਾਊਗਾ ਵੀ ਫਰੂਟ ਨਾ ਮਿਲਿਆ, ਫਰੂਟ ਤੁਹਾਨੂੰ ਮਿਲੂਗਾ ਇੱਥੋਂ। ਆਹ ਲਓ, ਆਹ ਕਲੀਆਂ ਕੁਲੀਆਂ ਫੁੱਲਾਂ ਵਾਲੇ ਬੂਟੇ ਸਾਰੇ। ਇੱਕ ਮੈਂ ਸਰਕਾਰੀ nursury ਚੋਂ ਲੈ ਗਿਆ ਸੀ ਬੂਟੇ, ਉਹ ਫੁੱਲਾਂ ਵਾਲੇ ਦਰਖਤ ਗੁਲਮੋਹਰ ਵਗੈਰਾ ਵੀਰੇ ਸੁੱਕ ਗਏ, ਚੱਲੇ ਹੀ ਨਹੀਂ, ਕਿ ਉਹਨਾਂ ਨੇ ਨਾ ਤਾਂ ਕੋਈ ਦਵਾਈ ਬੂਟੀ ਪਾਉਣੀ ਹੁੰਦੀ ਹੈ। ਜਦੋਂ ਬੂਟੇ ਨੂੰ ਬਾਈ ਤਿਆਰ ਕਰਦੇ ਨੇ ਤੇ ਇਹਦੇ ਵਿੱਚ ਕਈ ਦਵਾਈਆਂ ਪੈਂਦੀਆਂ ਨੇ ਤਾਂ ਕਿ ਉਹ ਬੂਟਾ ਕਾਮਯਾਬ ਹੋ ਸਕੇ। ਬਾਕੀ ਜਿਹੜਾ ਬੂਟੇ ਦੇ ਵਿੱਚ ਆਪਾਂ ਸਿਉਂਕ ਵਾਲੀ ਦਵਾਈ ਪਾ ਦਿੰਦੇ ਆ, ਉਹਦੇ ਬਾਰੇ ਤਾਂ ਵੀਡੀਓ ਬਾਈ ਨੇ ਬਣਾ ਹੀ ਦਿੱਤੀ ਵੀ ਕਲੀ ਪਾਉਣੀ ਆ। ਸਿਉਂਕ ਵਾਲੀ ਦਵਾਈ ਪਾਉਣ ਦੀ ਲੋੜ ਹੀ ਨਹੀਂ ਹੈਗੀ ਤੁਹਾਨੂੰ, ਕਲੀ ਪਾਓ ਇਹਦੇ ਵਿੱਚ, ਠੀਕ ਆ। ਆਹ ਦੇਖ ਲਓ ਬਾਈ, ਸਾਰੇ ਹੈਗੇ ਨੇ ਲੱਗੇ ਹੋਏ।
ਆਹ ਨਾਖਾਂ ਲੱਗੀਆਂ ਹੋਈਆਂ ਨੇ ਬਾਈ, ਭਰਿਆ ਪਿਆ ਬੂਟਾ। ਆਪਣਾ ਇਦੋਂ ਵੀ ਵੱਧ ਲੱਗੀਆਂ ਹੋਈਆਂ ਨੇ ਆਪਣੇ ਕੋਲ, ਆਪਣੇ ਕੋਲ ਵੀ ਫੁੱਲ ਫੁੱਲ ਫਲ ਲੱਗਿਆ ਹੋਇਆ। ਆ ਪਿੱਪਲ ਪਿਆ ਇੱਥੇ, ਪਪੂਲਰ ਆ ਕਿ ਪਿੱਪਲ ਕੁਛ ਹੋਰ ਆ। ਚਲੋ ਡੇਕਾਂ ਸਾਰੀ ਵੈਰਾਈਟੀ ਪਈ ਆ ਬਾਈ ਕੋਲ। ਆਹ ਅਨਾਰ ਪਏ ਨੇ, ਅੰਬ ਪਏ ਨੇ। ਆਹ ਅੰਬਾਂ ਦੀ ਵੈਰਾਈਟੀ ਪਈ ਆ, ਅਨਾਰ ਦੀ ਵੈਰਾਈਟੀ ਪਈ ਆ ਬਾਈ। ਆਹ ਵੀ ਅਨਾਰ ਪਏ ਨੇ, ਆਹ ਅੰਬ ਪਿਆ, ਆਹ ਅੰਬ ਦੀ ਕੋਈ ਹੋਰ ਕਿਸਮ ਪਈ ਆ। ਠੀਕ ਆ। ਆਹ ਜਾਮਣ ਦੀ ਵੈਰਾਈਟੀ ਪਈ ਆ। ਆਹ ਕਿੰਨੂ ਪਿਆ, ਅੰਬ ਫੇਰ ਪਿਆ, ਅੰਬ ਦੀ ਕੋਈ ਹੋਰ ਵੈਰਾਈਟੀ ਆ। ਆਹ ਅੰਬ ਲੱਗੇ ਵੀ ਹੋਏ ਨੇ ਬਾਈ, ਆਹ ਦੇਖੋ ਛੋਟੇ ਛੋਟੇ ਅੰਬ ਲੱਗੇ ਹੋਏ ਨੇ। ਆਹ ਅਮਰੂਦ, ਆਹ ਚੀਕੂ ਆ, ਆਹ ਵੀ ਚੀਕੂ ਆ, ਚੀਕੂ ਦੀਆਂ ਕਿਸਮਾਂ ਨੇ। ਠੀਕ ਆ। ਆਹ ਅੰਬ ਦੀ ਇੱਕ ਹੋਰ ਕਿਸਮ ਪਈ ਆ ਬਾਈ। ਇਹ ਜਿਹੜੇ ਅਲੱਗ-ਅਲੱਗ ਪਏ ਨੇ ਨਾ, ਇਹਨਾਂ ਦੀ ਅਲੱਗ-ਅਲੱਗ ਕਿਸਮਾਂ ਨੇ ਇਹ ਸਾਰੀਆਂ।
ਇੱਧਰੋਂ ਕੰਮ ਕਰਦਾ ਇੱਕ ਕੰਮ ਦਸ ਲੰਘ ਜਾਣਾ ਯਾਰ। ਕੰਮ ਚੋਰ ਨਹੀਂ ਹੈਗਾ, ਉਹਨਾਂ ਨੂੰ ਐਂ ਕਹਿ ਦੌੜ ਤੇ ਤੇਰਾ ਹੀ ਫਾਇਦਾ ਹੈ।
ਲਓ ਬਾਈ, ਵੀਡੀਓ ਕਰਦਾ ਬੰਦ, ਤੇ ਬਾਈ ਦਾ ਮੈਂ ਨੰਬਰ ਤੁਹਾਨੂੰ ਮੈਂਸ਼ਨ ਕਰ ਦੂੰਗਾ ਉੱਪਰ।